ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਨੂੰ ਮੋਗਾ ਪੈਂਦਾ, ਤਹਿਸੀਲ ਵੀ ਮੋਗਾ ਹੀ ਆ, ਬਾਘਾ ਪੁਰਾਣਾ ਵੀ ਨੇੜੇ ਹੀ ਰਹਿ ਜਾਂਦਾ, ਬੱਧਨੀ ਵੀ ਨੇੜੇ ਹੀ ਰਹਿ ਜਾਂਦਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਸਕਰੀਨ ਦੇ ਸਾਹਮਣੇ ਤੁਸੀਂ ਮਾਲ ਵੇਖ ਰਹੇ ਆ, ਇਹ ਸਾਰਾ ਹੀ ਸੇਲ ਆ, ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਐਚ ਐਫ ਨਸਲ ਵੀ ਹੈਗੀ ਆ, ਸਾਹੀਵਾਲ ਵੀ ਹੈਗੀ ਆ, ਕਾਲੀ ਕ੍ਰਾਸ ਵੈੜ ਵੀ ਹੈਗੀ ਆ, ਜਰਸੀ ਵੀ ਹੈਗੀ ਆ, ਲਾਲ ਬਦਾਮੀ ਵੈੜਾਂ, ਲਗਭਗ ਸਾਰੀ ਬਣ ਗਈ ਆ। ਸੇਲ ਆ, ਵਿਕਾਊ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਬਾਈ ਗੁਰਦਿੱਤ ਸਿੰਘ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਜੀ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਕਿਹੜੇ ਪਾਸੋਂ ਲੱਗੀ?
ਉਹ ਸੂਈ ਗਾਂ ਇੱਕ ਹੀ, ਉਹ ਵਿਖਾ ਦਿੰਦੇ ਪਹਿਲਾਂ।
ਕਿੰਨਵਾਂ ਸੂਆ?
ਉਹ ਬਈ ਦੂਜਾ ਸੂਆ, ਹੁਣੇ ਵੈੜ ਸੂਈ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਅਠਾਰਾਂ ਲੀਟਰ ਦੱਸਿਆ ਜਿਹਨਾਂ ਤੋਂ ਲਈ ਆ। ਪਲੂਨ ਦਾ ਵੀ ਐਤਕੀ ਹੁਣ ਅਗਲੇ ਦੀ ਸੇਵਾ ਦੇ ਸਿਰ ਤੇ ਵੀਹ ਵੀ ਚੋ ਸਕਦਾ, ਦਸ ਵੀ ਚੋ ਸਕਦਾ।
ਮਗਰ ਕੀ ਆ ਉਹਦੇ?
ਮਗਰ ਉਹਦੇ ਵੱਛਾ ਆ।
ਜਾਇਜ਼ ਜਿਹਾ ਮੁੱਲ।
ਉਹ ਹਾਂ ਨਾ ਸਾਢੇ ਛਿਆਲੀ ਹਜ਼ਾਰ ਦੀ ਦੇਣੀ ਆ, ਬਸ ਉਹੀ ਫੋਨ ਲਾਵੇ ਜਿਹਨੇ ਸਾਢੇ ਛਿਆਲੀ ਲਾਉਣਾ।
ਬਾਈ ਕਹਿੰਦਾ ਉਹੀ ਫੋਨ ਲਾਵੇ ਜਿਹਨੇ ਸਾਢੇ ਛਿਆਲੀ ਹਜ਼ਾਰ ਲਾਉਣਾ। ਜੇ ਕੋਈ ਭੈਣ ਭਰਾ ਘੱਟ ਵਾਲਾ ਹੋਵੇ ਤੇ ਬਾਈ ਕਹਿੰਦਾ ਘੱਟ ਵਾਲਾ ਨਾ ਲਾਵੇ, ਘੱਟ ਬਾਈ ਕਹਿੰਦਾ ਆਪਾਂ ਦੇਣੀ ਨਹੀਂ। ਐਚ ਐਫ ਨਸਲ ਦੀ ਡੱਬੀ ਵੈੜ, ਤਾਜੀ ਸੂਈ ਹੈ, ਹੁਣੇ ਹੀ ਸੂਈ ਹੈ। ਬੱਚਾ ਤੁਸੀਂ ਵੇਖ ਸਕਦੇ ਹੋ ਗਿੱਲਾ ਪਿਆ, ਮਗਰ ਵੱਛਾ। ਪਹਿਲਣ ਹੈ?
ਨਹੀਂ, ਦੂਜੇ ਆ ਬਾਈ।
ਅੱਛਾ, ਦੂਜਾ ਸੂਆ ਵੈੜ ਸੂੰਦੀ ਕਿ ਸੂਈ ਵੀ ਆ?
ਦੂਜੇ ਸੂਏ ਸੂੰਦੀ ਆ। ਸੂਈ ਵੀ ਆ।
ਦੂਜਾ ਸੂਆ ਵੈੜ, ਚਿੱਟੇ ਰੰਗ ਦੀ ਵੈੜ ਹੈ, ਵਿੱਚ ਕਾਲੇ ਰੰਗ ਦੇ ਮੋਟੇ ਆ ਡੱਬ ਆ। ਐਚ ਐਫ ਨਸਲ ਦੀ ਡੱਬੀ ਵੱਛੀ, ਹਵਾਨਾ ਸੋਹਣਾ।
ਮੁੱਲ ਦਾ ਵੈੜ ਦਾ ਬਈ ਪਚਵੰਜਾ ਛਪੰਜਾ ਹਜ਼ਾਰ ਹੋਣਾ ਹੀ, ਮਾੜਾ ਜਿਹਾ ਹੁੱਡਾ ਦਬਿਆ ਵਾ, ਲੰਗ ਛੰਗ ਦਾ ਕੋਈ ਚੱਕਰ ਨਹੀਂ। ਇਹ ਅਗਲਾ ਪਹਿਲਾਂ ਆਪਦੀ ਗੱਲ ਨੋਟ ਕਰਕੇ ਆਵੇ।
ਅੱਛਾ, ਠੀਕ ਹੈ ਦੋਸਤੋ, ਆ ਛਾਪ ਜੀ ਇਹਦੀ ਢਲੀ ਵੀ ਆ, ਬਈ ਵੀ ਆ, ਲਾ ਲਓ ਜਾਂ ਹੁੱਡਾ ਲਾ ਲਓ, ਸਾਈਡ ਵਾਲਾ ਬੈਠਾ ਵਾ, ਇੱਕ ਪਾਸੇ ਵਾਲਾ ਤਾਂ ਖੜਾ।
ਬਾਈ ਪਤਾ ਲੱਗਦਾ ਵੀ ਨਹੀਂਗਾ ਹਨਾ, ਐਵੇਂ ਅਗਲਾ ਬਾਅਦ 'ਚ ਇੱਥੇ ਆ ਕੇ ਕਹੀ ਜਾਵੇ ਬਈ ਫਲਾਨਾ ਧੌਂਕਾ, ਪਤਾ ਨਹੀਂ ਲੱਗਦਾ ਗਾਂ ਦਾ ਜਮਾਂ ਹੀ।
ਹੂੰ ਹੂੰ ਆ ਤੁਸੀਂ ਵੇਖ ਸਕਦੇ ਆ, ਇਧਰਲਾ ਵਿੱਚ ਜੇ ਵੜਿਆ ਪਾਸਾ, ਉਧਰਲਾ ਚੱਕਵਾਂ।
ਹੂੰ ਹੂੰ ਮਾੜਾ ਜਿਹਾ ਬੈਠਾ ਐਵੇਂ ਬਾਹਲਾ ਨਹੀਂ।
ਹਾਂ ਸਹੀ ਆ, ਮੁੰਡਾ ਨਰਮ ਹੈ ਤਾਂ ਕਰਕੇ ਸਾਫ ਹੀ ਦੱਸਤਾ ਪਹਿਲਾਂ। ਸੀਲ ਸਾਊ ਤੁਸੀਂ ਆ ਵੇਖ ਲਓ। ਦੁੱਧ ਅਠਾਰਾਂ ਉੱਨੀ ਕਿਲੋ ਬਾਈ ਦੱਸਤਾ ਪਿਆ ਜੂ।
ਜਾਤ ਪਾਤ ਵਾਲੀ ਬੱਚੀ ਐ ਕਿਹੜਾ ਯਾਰ ਉਹੋ ਜੀ ਆ।
ਹੂੰ ਐਚ ਐਫ ਨਸਲ ਦੀ ਵੈੜ, ਸੀਲ ਸਾਊ ਫੁੱਲ ਆ।
ਧਾਰ ਵੀ ਮਾਰ ਦਿੰਦੇ ਆ।
ਆ ਦੋਸਤੋ ਚਵਾਈ ਵੇਖ ਲਓ, ਸੂਈ ਸਵਾਈ ਹੈਗੀ, ਜਿਹੜੇ ਮੇਰੇ ਭੈਣ ਭਰਾ ਦੇ ਪਸੰਦ ਆਊ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ। ਮੁੱਲ ਸਾਢੇ ਛਿਆਲੀ, ਸਾਢੇ ਛਿਆਲੀ ਹਜ਼ਾਰ ਦੀ ਦੇਣੀ ਆ।
ਸਾਢੇ ਛੇ।
ਦੋ ਨੰਬਰ ਤੇ ਆ।
ਦੋ ਨੰਬਰ ਸਾਹੀਵਾਲ ਵੈੜੀ ਵਿਖਾ ਦਿੰਦੇ ਆ।
ਕਿੰਨੇ ਕੁ ਦਿਨ ਲੈ ਜੂ?
ਇਹ ਦਿਨ ਲੈ ਜੂ ਬਈ ਦਸ ਹਜੇ।
ਕਿੰਨਵਾਂ ਸੂਆ?
ਸੂਆ ਇਹ ਦੂਜਾ ਦੱਸਿਆ ਬਈ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਲੀਟਰ ਦੇ ਦੂ।
ਜਾਇਜ਼ ਜਿਹਾ ਮੁੱਲ
ਇਹ ਛਪੰਜਾ ਹਜ਼ਾਰ ਦੀ ਦੇਵਾਂਗੇ ਹਾਂ।
ਛਪੰਜਾ ਹਜ਼ਾਰ ਦੀ ਬਾਈ ਕਹਿੰਦਾ। ਦੋ ਨੰਬਰ, ਦੁੱਧ ਅਠਾਰਾਂ ਕਿਲੋ ਵਾਂਗੂ ਬਾਈ ਦੱਸਦਾ ਪਿਆ ਜੂ। ਦਿਨ ਕਿੰਨੇ ਲੈ ਜੂ?
ਦਿਨ ਲੈ ਜੂ ਦਸ।
ਦਸਾਂ ਦਿਨਾਂ ਦੀ ਕੱਚੀ ਆ, ਸਾਹੀਵਾਲ ਨਸਲ ਦੀ ਗਾਂ, ਗੱਭਣ। ਕੱਦ ਕਾਠ ਸਕਰੀਨ ਤੇ ਤੁਸੀਂ ਵੇਖ ਹੀ ਰਹੇ, ਪਰ ਵਜਨ ਵਜਨ ਬਹੁਤ ਆ।
ਆਈਂ ਰੱਸਾ ਸੱਟ ਲੈਣਾ, ਆਈਂ ਬਹਿ ਜਾਣਾ, ਲੈ ਆਏਂ ਨਾ ਲੱਤ ਮਾਰ ਜੂ।
ਹੂੰ ਠੀਕ ਹੈ, ਸੀਲ ਫੁੱਲ ਆ ਦੋਸਤੋ। ਬਾਈ ਕਹਿੰਦਾ ਐ ਨਾ ਕੋਈ ਮੰਨੇ ਕਿ ਗਰਮ ਹੋਊ, ਹੈਗੀ ਜ਼ਰੂਰ ਸਾਹੀਵਾਲ ਨਸਲ ਦੀ, ਪਰ ਸੀਲ ਫੁੱਲ ਹੈ, ਮੱਝ ਵਰਗੀ ਆ ਤੇ ਦੁੱਧ ਵੀ ਮੱਝ ਵਰਗਾ ਹੋਊਗਾ। ਵਲ ਢਿੱਲਾਂ ਪਈਆਂ ਬਹੁਤ, ਅੱਠਾਂ ਦਸਾਂ ਦਿਨਾਂ ਦੀ ਕੱਚੀ ਆ, ਛਪੰਜਾ ਹਜ਼ਾਰ ਦੀ ਦੇ ਦੇਣੀ ਆ। ਲਾਲ ਰੰਗ ਦੀ ਸਾਹੀਵਾਲ ਨਸਲ ਦੀ ਗਾਂ, ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਆ, ਮੋਟੇ ਮੋਟੇ ਥਾਣ ਆ। ਸਾਹੀਵਾਲ ਨਸਲ ਦੀ ਵੈੜ, ਮੱਝਾਂ ਵਰਗਾ ਦੁੱਧ ਹੋਊ।
ਯਾਰ ਆਏਂ ਨਾ ਵੀ ਲੈ, ਜਿੱਥੇ ਮਰਜ਼ੀ ਚੋਲੀ ਲਾ ਦੇ ਲੈ,
ਜਿੱਥੇ ਮਰਜੀ ਜਿੱਥੇ ਮਰਜੀ ਖੜਾ ਕੇ ਬਾਈ ਕਹਿੰਦਾ ਚੋਲੇ ਅਗਲਾ। ਇੰਨੀ ਸੀਲ ਸਾਊ ਨਹੀਂ, ਆਮ ਸਾਹੀਵਾਲ ਗਰਮ ਹੁੰਦੀਆਂ ਲਗਭਗ ਸਾਰੇ ਭੈਣ ਭਰਾਵਾਂ ਨੂੰ ਪਤਾ, ਥੋੜੇ ਨਾ ਹੈਗਾ ਜਿਹੜੇ ਆਏ ਹੱਥ ਹੁੱਥ ਲਵਾ ਲੈਂਦੇ ਆ, ਨਹੀਂ ਤਾਂ ਆਮ ਹੀ ਕਹਾਵਤ ਆ ਪੁਰਾਣੇ ਬਜ਼ੁਰਗਾਂ ਦੀ ਕਿ ਸਾਹੀਵਾਲ ਵੈੜ ਸੂਈ ਹੋਵੇ ਤੇ ਜਿੰਨਾ ਚਿਰ ਬੱਚਾ ਓਨਾ ਚਿਰ ਦੁੱਧ ਪਿਆਊਗੀ, ਤੇ ਜਿੱਦਣ ਬੱਚਾ ਚੜ੍ਹਾਈ ਕਰ ਗਿਆ ਉਦੋਂ ਬਾਅਦ ਚ ਗੜਵੀ ਦੁੱਧ ਹੀ ਨਹੀਂ ਦਿੰਦੀ।
ਇਹਨਾਂ ਬੱਚੇ ਦਾ ਕੋਈ ਚੱਕਰ ਨਹੀਂ।
ਪਰ ਇਹ ਸੀਲ ਸਾਊ ਆ ਜੀ, ਤਾਂ ਜਦੋਂ ਗੱਭਣ ਹੀ ਨਹੀਂ ਕੁਛ ਕਹਿੰਦੀ, ਇਹਨੇ ਸੂਈ ਨੇ ਕੀ ਕਹਿਣਾ।
ਆ ਵੀ ਨੀ ਕੁਛ ਕਹਿੰਦੇ, ਇਹਨਾਂ ਨੂੰ ਮਰਜ਼ੀ ਹੱਥ ਲਾਈ ਚੱਲ।
ਤਿੰਨ ਨੰਬਰ ਆ,
ਇਹ ਦੂਜਾ ਸੂਆ,
ਕਿੰਨੇ ਕੁ ਦਿਨ ਲੈ ਜੂ?
ਇਹ ਵੀ ਸੱਤ ਤੋਂ ਅੱਠ ਦਿਨ ਲੈ ਜੂ।
ਸੱਤ ਅੱਠ ਦਿਨ ਇਹ ਲੈ ਜੂ ਬਾਈ ਕਹਿੰਦਾ। ਦੁੱਧ ਕਿੰਨਾ ਕੁ ਪੈ ਜੂ ਗੁਰਦਿੱਤ?
ਦੁੱਧ ਵੀ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਦੱਸਿਆ ਮਾਲਕਾਂ ਨੇ, ਐਤਕੀ ਸੋਲਾਂ ਵੀ ਦੇ ਸਕਦੀ, ਸਤਾਰਾਂ ਵੀ।
ਚੌਦਾਂ ਪੰਦਰਾਂ ਕਿਲੋ ਬਾਈ ਦੱਸਦਾ ਕਿ ਦੱਸਿਆ ਜੀ ਤੋਂ ਲਈ ਉਹ ਪਹਿਲੇ ਸੂਏ ਦਿੱਤਾ ਇੰਨਾ। ਬਾਕੀ ਐਰਕੀ ਵੇਖੋ ਚੌਦਾਂ ਪਿਆਉਂਦੀ, ਪੰਦਰਾਂ ਪਿਆਉਂਦੀ, ਸੋਲਾਂ ਪਿਆਉਂਦੀ, ਬਾਈ ਕਹਿੰਦਾ ਸਤਾਰਾਂ ਪਿਆਉਂਦੀ ਆ। ਪਰ ਵੈੜ ਇੱਕ ਨੰਬਰ ਵੀ ਰਾਜੀ ਆ, ਦੋ ਨੰਬਰ ਵੀ ਰਾਜੀ ਆ, ਤਿੰਨ ਨੰਬਰ ਵੀ ਰਾਜੀ ਆ। ਮੋਟੇ ਮੋਟੇ ਥਾਣ ਆ, ਵਲ ਢਿੱਲਾਂ ਪਈਆਂ ਬਹੁਤ, ਦਿਨ ਲੈ ਜਾਣੇ ਆ, ਸਾਰੀ ਵਲ ਢਿੱਲ ਕੱਢ ਕੇ ਸੂ।
ਠੰਡੀ ਸੀ ਲੈ ਵੀ ਫੁੱਲ ਆ,
ਠੰਡੀ ਸੀ ਲੈ ਵੀ ਫੁੱਲ ਆ।
ਮਰਜ਼ੀ ਕੋਈ ਠਰੇ।
ਹੂੰ ਲਾਲ ਰੰਗ ਦੀ ਸਾਹੀਵਾਲ ਨਸਲ ਦੀ ਵੱਛੀ, ਜਾਇਜ਼ ਜਿਹਾ ਮੁੱਲ ਕਰ ਦਿੱਤਾ।
ਇਹਦਾ ਫਿਕਸ ਸਾਢੇ ਛਪੰਜਾ ਦੀ ਇਹ ਦੇਣੀ ਆ।
ਇਹ ਸਾਢੇ ਛਪੰਜਾ ਹਜ਼ਾਰ ਦੀ ਫਿਕਸ ਹੀ ਆ ਬਾਈ ਕਹਿੰਦਾ, ਸਾਢੇ ਛਪੰਜਾ ਹਜ਼ਾਰ ਦੀ ਦੇਣੀ, ਜਿਹਨੇ ਲਾਉਣੇ ਇੰਨੇ ਪੈਸੇ ਉਹੀ ਫੋਨ ਲਾਵੇ। ਚਾਰ ਨੰਬਰ,
ਮਾਲ ਬਹੁਤ ਆ, ਮੁੱਲ ਇੱਕੋ ਜਿਹਾ ਬਰਾਬਰ ਦਾ ਹੀ ਹੋਊ ਸਾਰਾ।
ਠੀਕ ਹੈ। ਮਾਲ ਬਾਈ ਕਹਿੰਦਾ ਵੱਧ ਹੈ, ਮੁੱਲ ਓਨਾ ਕੁ ਮੰਗੇ ਜਿੰਨੇ ਲੈਣੇ ਆ, ਉਹੀ ਹੁਣ ਫੋਨ ਲਾਵੇ ਭੈਣ ਭਰਾ। ਵਾਧ ਘਾਟ ਵਾਲਾ ਬਾਹਲਾ ਚੱਕਰ ਨਹੀਂ, ਥੋੜਾ ਥੋੜਾ ਚਲੋ ਮਾਨ ਤਾਨ ਛੋਟ ਛਾਪਾ ਹੋ ਜੂ, ਕੋਈ ਚੱਕਰ ਨਹੀਂਗਾ।
ਆਹ ਇਹਦੇ ਥੱਲੇ ਬਹਿ ਜਾ ਲੈ।
ਹੂੰ ਇਹ ਵੀ ਸੀਲ ਸਾਊ ਆ। ਕਿੰਨੇ ਕੁ ਦਿਨ ਲੈ ਜੂ ਕਰ ਦਿੱਤਾ?
ਇਹਦੇ ਦਸ ਦੱਸਿਆ ਦੁੱਧ ਬਈ ਤੇਈ ਕਿਲੋ ਦੱਸਿਆ, ਜਿਹਨੇ ਲੈਣੀ ਉਹ ਆਪਦਾ ਸਮਝ ਲਵੇ, ਪੰਦਰਾਂ ਚ ਹੋਊ ਕਿ ਛੱਬੀ ਚ ਹੋਊ।
ਕਿੰਨਾ ਕੁ ਦੁੱਧ ਦੇ ਦੂ? ਜਾਇਜ਼ ਜਿਹਾ ਮੁੱਲ
ਇਹ ਹਾਂ ਨਾ ਸਾਢੇ ਬਾਹਠ ਹਜ਼ਾਰ ਦੀ ਦੇਣੀ।
ਇਹ ਸਾਢੇ ਬਾਹਠ ਹਜ਼ਾਰ ਦੀ ਦੇਣੀ ਆ। ਆ ਜਿਹੜੀ ਤੁਸੀਂ ਸਕਰੀਨ ਤੇ ਹੁਣ ਤੁਰਦੀ ਵੇਖ ਰਹੇ ਆ, ਚਾਰ ਨੰਬਰ।
ਵੱਡੀ ਵੱਡੀ ਫੁੱਲ ਹੈ, ਨਜਾਇਜ਼ ਹੀ ਆ, ਦਿਨ ਲੈ ਜਾਣੇ ਪੰਜ ਛੇ ਜਣੇ। ਆ ਸਾਰੀ ਵਲ ਢਿੱਲ ਕੱਢ ਕੇ ਸੂ, ਪੂਰੀ ਵੱਡੀ ਫੁੱਲ ਵਜਨ ਵਾਲੀ ਚੰਗੇ ਦੁੱਧ ਵਾਲੀ ਵਹਿੜ। ਬਾਕੀ ਹੁਣ ਤੱਕ ਨਗ ਤੁਹਾਨੂੰ ਚਾਰ ਵਿਖਾਤੇ ਆ, ਰਾਜੀ ਸਾਰੇ ਨਗ ਹੀ ਰਾਜੀ ਆ। ਇਹਨਾਂ ਦੇ ਵਿੱਚੋਂ ਲਿੱਸਾ ਲਾਵਾਂ ਮਰਿਆ ਹੰਭਿਆ ਜਾਂ ਨਗ ਕੋਈ ਵੀ ਨਹੀਂ।
ਪੰਜਵੀਂ ਵੀ ਫੁੱਲ ਨਿੱਗਰ ਹੀ ਆਊ।
ਪੰਜਵੀਂ ਬਾਈ ਕਹਿੰਦਾ ਫੁੱਲ ਨਿੱਗਰ ਹੀ ਆਊਗੀ, ਤੁਸੀਂ ਵੇਖ ਹੀ ਲੈਣੀ ਆ। ਫੜ ਆ ਦੋਸਤੋ ਪੰਜ ਨੰਬਰ ਨਗ ਤਕਰੀਬਨ ਹੁਣ ਤੱਕ ਜਿੰਨੇ ਵਿਖਾਤੇ ਸਾਰੇ ਰਾਜੀ ਆ। ਬਾਕੀ ਵੰਨਗੀ ਸਾਰੀ ਹੈਗੀ ਆ, ਕਾਲੇ ਰੰਗ ਦੀ, ਚਿੱਟੇ ਰੰਗ ਦੀ, ਜਰਸੀ, ਸਾਹੀਵਾਲ, ਸੀਲ ਸਾਊ ਇਹ ਵੀ ਫੁੱਲ ਹੈ।
ਬਹੁਤ ਚੰਗੀ ਵੱਛੀ ਹੈ ਵੀ,
ਇਹ ਜਿੰਨੇ ਨਗ ਵਿਖਾਏ ਇੱਕ ਨੰਬਰ ਨੂੰ ਛੱਡ ਕੇ ਸਾਰੀਆਂ ਦੁੱਧ ਮੱਝਾਂ ਵਰਗਾ ਹੋਊਗਾ।
ਬਹੁਤ ਚੰਗੀ ਵੱਛੀ ਆ ਭਰਾ, ਜਿਹੜਾ ਲੈ ਜਾਊਗਾ ਗਾਉਣੀ ਗਾਊਗਾ, ਪੂਰੀ ਵੱਡੀ।
ਹੂੰ ਬਾਈ ਕਹਿੰਦਾ ਜਿਹੜਾ ਲੈ ਜਾਊ ਗੌਣੀ ਗਾਊ, ਪੂਰੀ ਵੱਡੀ ਜਾਨ ਵਾਲੀ ਵੱਛੀ, ਉਹ ਤੁਹਾਨੂੰ ਦਿਸੀ ਜਾਂਦੀ ਆ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਵੀ ਸਤਾਰਾਂ ਲੀਟਰ ਇਹਦਾ ਦੱਸਿਆ ਪਲੂਨ ਦਾ।
ਸਤਾਰਾਂ ਲੀਟਰ ਦੁੱਧ ਬਾਈ ਦੱਸਦਾ ਕਿ ਇਹਦਾ ਦੱਸਿਆ ਪਹਿਲਣ ਦਾ।
ਉਹ ਫਿਰ ਐਡੀਆਂ ਐਡੀਆਂ ਗਾਂਗਾਂ ਨਾਲ ਚਵਾਉਣਗੀਆਂ, ਫਿਰ ਬੱਕਰੀਆਂ ਨਾਲ ਕਾਹਦਾ ਚਵਾਉਣਾ ਛੋਟੀਆਂ ਨਾਲ ਯਾਰ।
ਹਾਂ ਇਹ ਵੀ ਗੱਲ ਸਹੀ ਆ। ਬਾਈ ਕਹਿੰਦਾ ਜੇ ਏਡੀਆਂ ਏਡੀਆਂ ਗਾਵਾਂ ਨਹੀਂ ਇੰਨਾ ਦੁੱਧ ਦਿੰਦੀਆਂ ਫਿਰ ਦੇਣਾ ਵੀ ਕਿਹੜੀ ਨੇ ਆ। ਮੁੱਲ ਇਹਦਾ ਜਾਇਜ਼ ਕਰ ਦਿੱਤਾ, ਇਹ ਵੀ ਪੰਜਾਹ ਤੇ ਪੰਜ ਪਚਵੰਜਾ ਹਜ਼ਾਰ ਦੀ।
ਇਹ ਵੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਥੋੜਾ ਥੋੜਾ ਹੀ ਮਾਨਤਾਨ ਹੋਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕੋਈ ਵੀ ਜਾਨਵਰ ਲੈ ਲੇ ਭੈਣ ਭਰਾ। ਹੁਣ ਤੱਕ ਜਿੰਨੇ ਨਗ ਤੁਹਾਨੂੰ ਵਿਖਾਤੇ ਆ ਸਾਰੇ ਥਣ ਭਾਂਡੇ ਦੇ ਸਾਫ ਸੁਥਰੇ ਆ, ਕੋੜਛਾਂ ਕਿਸੇ ਦੇ ਵੀ ਭੋਰਾ ਨਹੀਂ। ਮੋਟੇ ਮੋਟੇ ਥਣ, ਹੱਥ ਦੀ ਚਵਾਈ ਵਾਲੇ, ਵਹਿੜਾਂ ਵੱਡੀਆਂ ਪੂਰੀਆਂ ਜਾਨ ਵਾਲੀਆਂ। ਇੱਕ ਨੰਬਰ ਤਾਜੀ ਸੂਈ ਆ, ਦੂਜਾ ਮਾਲ ਸਾਰਾ ਹੀ ਗੱਭਣਾ ਦਾ। ਇਹਦਾ ਜਾਇਜ਼ ਜਿਹਾ ਮੁੱਲ ਦੱਸ ਗੁਰਦਿੱਤ ਪਹਿਲਾਂ।
ਇਹ ਦੇ ਦਾਂਗੇ ਸਾਢੇ ਬਿਆਲੀ ਹਜ਼ਾਰ ਦੀ, ਪਿੰਡੋਂ ਹੀ ਲਈ ਆ, ਗੁਰਮੇਲ ਸੈਕਟਰੀ ਤੋਂ ਲਈ ਆ, ਦੁੱਧ ਸੋਲਾਂ ਸਤਾਰਾਂ ਕਿਲੋ ਚਵਾਨ ਦੀ ਗਾਂ।
ਗੁਰਮੇਲ ਸੈਕਟਰੀ ਕੇ ਵਾਹਵਾ ਪਸ਼ੂ ਹੈ ਨਾ।
ਹਾਂ,
ਆਹੋ ਅੱਗੇ ਵੀ ਗੁਰਮੇਲ ਸੈਕਟਰੀ ਕੋ ਇੱਕ ਆਈ ਸੀ। ਗੁਰਮੇਲ ਸੈਕਟਰੀ ਕੋ ਬਾਈ ਕਹਿੰਦਾ ਚੜਿੱਕੋਂ ਲਈ ਆ,
ਦੁੱਧ ਸੋਲਾਂ ਸਤਾਰਾਂ ਕਿਲੋ ਚਵਾਨ ਦੀ,
ਦੁੱਧ ਸੋਲਾਂ ਸਤਾਰਾਂ ਕਿਲੋ ਪਿਆ ਜੂ। ਆ ਸਾਰੀ ਵਲ ਢਿੱਲ ਕੱਢ ਕੇ ਸੂਗੀ ਸਾਢੇ ਬਿਆਲੀ ਹਜ਼ਾਰ ਦੀ।
ਸਾਢੇ ਬਿਆਲੀ ਦੇ ਦਾਂਗੇ।
ਪੰਜ ਸੌ ਛੱਡ ਦੂ ਕੋਈ ਗੱਲ ਨਹੀਂ, ਬਿਆਲੀ ਹਜ਼ਾਰ ਦੀ ਦੇ ਦੂ ਬਾ ਗਾਂ ਬਾਈ, ਬਾਂ ਮੂੰਹ ਚ ਨਿਕਲੇ ਗਾਂ ਬਿਆਲੀ ਹਜ਼ਾਰ ਦੀ ਬਾਈ ਦੇ ਦੂ। ਚਲੋ ਮੈਂ ਹੀ ਕੋਈ ਬਾਬਾ ਨਹੀਂਗਾ, ਕਈ ਵਾਰ ਗਾਂ ਪਛਾਂ ਸ਼ਬਦ ਅੱਖਰ ਹੋ ਜਾਂਦੇ ਹੁੰਦੇ ਆ। ਬਿਆਲੀ ਹਜ਼ਾਰ ਦੀ ਦੇ ਦੇਣੀ ਆ, ਕੋਈ ਚੱਕਰ ਨਹੀਂ, ਪੰਜ ਸੌ ਛੱਡ ਦੂ ਬਾਈ। ਦੁੱਧ ਸੋਲਾਂ ਸਤਾਰਾਂ ਕਿਲੋ ਪਿਆ ਜੂ, ਆਪਦੇ ਪਿੰਡੋਂ ਲਈ ਆ ਗੁਰਮੇਲ ਸੈਕਟਰੀ ਕੋਲੋਂ।
ਗਾਂ ਪੂਰੀ ਗਾਂ ਪੂਰੀ ਵੱਡੀ ਆ, ਐ ਨਹੀਂ ਵੀ ਛੋਟੀ ਜੀ ਆ।
ਹਾਂ ਬੈੜ ਵੱਡੀ ਆ ਕੱਦ ਚ, ਨਿੱਕੀ ਨਹੀਂ ਕੋਈ। ਆਹ ਵਲ ਢਿੱਲਾਂ ਸਾਰੀਆਂ ਕੱਢ ਕੇ ਸੂ। ਇੱਕ ਅੱਗੇ ਹੋਰ
ਇਹ ਵੀ ਸੂਆ
ਅੱਗੇ ਆਇਆ ਕਰਦਾ ਤੇ ਇਹਦਾ ਕਹਿੰਦਾ ਸੂਆ
ਇਹ ਬਈ ਤੀਜਾ ਸੂਆ,
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਚੌਦਾਂ ਪੰਦਰਾਂ ਕਿਲੋ ਦਿੱਤਾ ਹੈ ਦੂਜੇ ਸੂਏ।
ਚੌਦਾਂ ਪੰਦਰਾਂ ਕਿਲੋ ਦੂਜੇ ਸੂਏ ਦੁੱਧ ਦਿੱਤਾ ਬਾਈ ਕਹਿੰਦਾ। ਸੀਲ ਸਾਊ ਪੂਰੀ ਹੈ ਵੀ ਕੋਈ ਪੰਜ ਚਾਰ ਦਿਨ ਲੈ ਜੂ। ਬਾਕੀ ਦਿਹਾੜੀ ਡੰਗ ਦਾ ਤੁਹਾਨੂੰ ਵੀ ਪਤਾ ਪਤਾ ਨਹੀਂ ਹੁੰਦਾ, ਜਾਨਵਰ ਵੱਧ ਵੀ ਲੈ ਸਕਦਾ, ਪਹਿਲਾਂ ਵੀ ਸੂ ਸਕਦਾ। ਚੌਦਾਂ ਪੰਦਰਾਂ ਕਿਲੋ ਦੂਜੇ ਸੂਏ ਦੁੱਧ ਦਿੱਤਾ, ਤੀਜੇ ਸੂਏ ਸੂੰਦੀ ਹੈ। ਐ ਨਹੀਂ ਹੋਊਗਾ ਕਿ ਕੋਈ ਭੈਣ ਭਰਾ ਕਹਿੰਦਾ ਹੋਵੇ ਬਾਈ ਯਾਰ ਮੈਂ ਸਾਹੀਵਾਲ ਲੈਣੀ, ਸਾਹੀਵਾਲ ਨਹੀਂ ਮਿਲਣੀ, ਜਾਂ ਡੱਬੀ ਲੈਣੀ ਹੈ, ਡੱਬੀ ਨਹੀਂ ਮਿਲਣੀ। ਗਾਂ ਅਗਲੇ ਨੇ ਲੈਣੀ ਹੋਵੇ ਸਹੀ, ਰੰਗ ਤੁਹਾਨੂੰ ਸਾਰਾ ਹੀ ਮਿਲ ਜੂਗਾ, ਜਿਹੜਾ ਰੰਗ ਵੀ ਤੁਹਾਨੂੰ ਲੋੜ ਹੈ ਉਹੀ ਰੰਗ ਤੁਹਾਨੂੰ ਮਿਲ ਜੂ। ਇਹਦਾ ਮੁੱਲ
ਇਹ ਦੇ ਦਾਂਗੇ ਪੰਜਾਹ ਦੀ।
ਇਹ ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਦੇ ਦਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆ ਜਿੰਨਾ ਮਾਲ ਵਿਖਾਤਾ ਇਹ ਸਾਰਾ ਹੀ ਸੇਲ ਹੈ, ਵਿਕਾਊ ਆ।
ਇੱਕ ਰਹਿ ਗਈ ਆ।
ਇੱਕ ਆ ਖੜੀ ਹੈ, ਇਹਦਾ ਕਹਿਣਾ ਮੈਂ ਸੂਆ
ਇਹ ਦੂਜਾ ਸੂਆ, ਇਹ ਖੜੀ ਰਹਿਣ ਦੇ ਆਈ ਹੈ, ਚਾਲੀ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂਗੀ ਤੇਰਾਂ ਤੋਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ, ਚਾਲੀ ਹਜ਼ਾਰ ਦੀ ਦੇ ਦੇਣੀ ਆ। ਵਲ ਢਿੱਲਾਂ ਬਹੁਤ ਪਈਆਂ, ਨਗ ਲਗਭਗ ਸਾਰੇ ਹੀ ਸੀਲ ਸਾਊ ਆ। ਚਾਲੀ ਹਜ਼ਾਰ ਚੋਂ ਮਾਨਤਾਨ ਹੋ ਜੂ, ਜਿਹੜਾ ਜਾਨਵਰ ਮਰਜ਼ੀ ਲੈ ਲਿਓ। ਸਾਰਿਆਂ ਦਾ ਕਿ ਇਹਦੇ ਚੋਂ ਕੱਲੇ ਚੋਂ? ਚਾਲੀ ਹਜ਼ਾਰ ਚੋਂ ਮਾਨਤਾਨ ਹੋ ਜੂ, ਇਹਦੇ ਚੋਂ ਹੋਊਗਾ। ਦੂਜੀਆਂ ਦਾ ਮੁੱਲ ਕੱਲੀਆਂ ਕੱਲੀਆਂ ਦਾ ਦੱਸਿਆ, ਉਹਨਾਂ ਦਾ ਉਹਨਾਂ ਚੋਂ ਥੋੜਾ ਥੋੜਾ ਹੋ ਜੂਗਾ, ਇਹਦਾ ਇਹਦੇ ਚੋਂ ਹੋ ਜੂ ਚਾਲੀ ਹਜ਼ਾਰ ਚੋਂ ਮਾਨਤਾਨ। ਹੂੰ ਇਹ ਅੱਜ ਦੀ ਵੀਡੀਓ ਦੇ ਵਿੱਚ ਇੱਕ ਇਧਰ ਵੀਰਾ ਹੋਰ ਹੋ ਗਿਆ, ਇਹ ਵੀ ਟੁੱਟ ਪੈਣਾ, ਹਟਦਾ ਨਹੀਂ, ਲਈ ਆਉਂਦਾ।
ਇੱਕ ਇੱਕ ਆ ਵੀਰਾ ਹੋਰ ਲੈ ਕੇ ਆ ਗਿਆ।
ਹੋਰ ਚੌਧਰੀ ਸਾਹਿਬ ਕਿਵੇਂ ਸਿਹਤਾਂ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ। ਵਹਿੜਾਂ ਸਾਰੀਆਂ ਬਹੁਤ ਚੰਗੀਆਂ ਲਈਆਂ, ਪੇਂਡੂ ਗਾਂ ਲਈਆਂ ਵੀ।
ਇਹ ਵੀ ਪੇਂਡੂ ਹੀ ਲਈ ਆ ਦੋਸਤੋ, ਘਰਾਂ ਤੋਂ ਹੀ ਲਈ ਦੀਆਂ।
ਹਾਂ, ਘਰਾਂ ਤੋਂ ਹੀ ਲਈ ਦੀਆਂ।
ਬਾਈ ਵੀਰਾ ਗਾਵਾਂ ਲਿਆਉਣ ਤੇ ਆ ਤੇ ਗੁਰਦਿੱਤ ਵੇਚਣ ਤੇ ਆ, ਹੁਣੇ ਹੀ ਲੈ ਕੇ ਆਇਆ।
ਬਾਹਲੇ ਬਾਹਲੇ ਦੂਰ ਨਹੀਂ ਜਾਈਦਾ, ਹਾਂ, ਬਾਹਲੇ ਦੂਰ ਨਹੀਂ ਜਾਈਦਾ, ਬਸ ਵੀਹ ਪੱਚੀ ਕਿਲੋਮੀਟਰ ਦੇ ਏੜੇ 'ਚ ਹੀ ਲਈਦਾ।
ਠੀਕ ਹੈ, ਵੀਹ ਪੱਚੀ ਕਿਲੋਮੀਟਰ ਦੇ ਏਰੇ ਗੇੜੇ 'ਚ ਬਾਈ ਕਹਿੰਦਾ ਜਾਨਵਰ ਲੈ ਲਈਦੇ ਆ।
ਚੰਗੇ ਦੁੱਧ ਵਾਲੇ ਲਈਦੇ ਆ ਵਧੀਆ।
ਹੂੰ ਸਹੀ ਆ, ਹੂੰ ਸਹੀ ਆ।
ਸਾਹੀਵਾਲ ਗਾਂ ਬਹੁਤ ਜ਼ਿਆਦਾ ਮੰਗਦਾ, ਉਹ ਲਈ ਦੀ ਜਰਸੀ ਵਾਲ ਬਹੁਤ ਚੰਗੀ, ਵੱਡੀ ਗਾਂ ਹੈ।
ਆਈ ਸਾਹਿਬ ਗੱਲ ਤਾਂ ਬਹੁਤ ਚੰਗੀ ਅੱਜ। ਹੂੰ
ਇਹ ਜਰਸੀ ਕ੍ਰੋਸ ਆ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਆਹ ਦੇ ਦੇਣੀ ਆ, ਜਿਹੜੀ ਆ ਲਾਸਟ ਤੇ ਤੁਸੀਂ ਵੇਖ ਰਹੇ ਆ। ਬਾਈ ਵੀਰਾ ਹੁਣੇ ਹੀ ਲੈ ਕੇ ਆਇਆ ਇਸ।
ਤੇ ਲੈ ਕੇ ਲੈ ਕੇ ਪਤਾ ਨਹੀਂ ਕਿੰਨੇ ਦੀ ਆ, ਮੈਂ ਪਿੱਛੋਂ ਵੇਖ ਕੇ ਗਾਂ ਦਾ ਮੁੱਲ ਕਰ ਲਿਆ, ਨਹੀਂ ਦੱਸ ਦਿੰਦਾ।
ਠੀਕ ਆ, ਲੈ ਕੇ ਇਹ ਤਾਂ ਸਾਹਮਣੇ ਆ, ਦਿਸੀ ਜਾਂਦਾ ਇਹਦਾ।
ਲੈ ਕੇ ਇਹੀ ਆਇਆ।
ਪਰ ਬਾਈ ਕਹਿੰਦਾ ਮੁੱਲ ਪੁੱਛਿਆ ਨਹੀਂ, ਵਹਿੜ ਵੇਖ ਕੇ ਮੁੱਲ ਕਰਤਾ ਮੈਂ।
ਆ ਦਿਨ ਜੀ ਦਸ ਦਾ ਪੂਰੇ ਦਸ ਦਿਨ ਪਏ
ਦਸ ਦਿਨ ਲੈ ਜੂ।
ਮੱਛੀ ਖਰੀ ਬਹੁਤ ਆ।
ਹੂੰ ਦਸਾਂ ਦਿਨਾਂ ਦੀ ਕੱਚੀ, ਦੂਜਾ ਸੂਆ, ਨਵਾਂ ਹਾਣ, ਤੋਰਾ ਤੂਰਾ ਵਹਿੜ ਦਾ ਬਹੁਤ ਚੰਗਾ ਆ, ਤੁਸੀਂ ਸਕਰੀਨ ਤੇ ਵੇਖ ਰਹੇ ਆ।
ਸਾਰੀਆਂ ਵਹਿੜਾਂ ਬਾਈ ਪਿੰਡੋਂ ਨਿੱਗਰ ਲਈਆਂ, ਲਾਂਭਾ ਨਹੀਂ ਆਉਂਦਾ ਨਿੱਗਰ ਪਸ਼ੂ ਚੋਂ।
ਠੀਕ ਹੈ। ਹੂੰ ਹਾਂ ਇਹ ਤਾਂ ਗੱਲ, ਪੈਸੇ ਤਾਂ ਚਲੋ ਚੀਜ਼ ਜੇਬ 'ਚ ਹੀ ਲੈਣੀ, ਉਹ ਜਾਂ ਮੁੱਲ ਵੀ ਲਾਉਣਾ ਪੈਂਦਾ।
ਚਲੋ ਮੁੱਲ ਤਾਂ ਲਾਉਣਾ ਪੈਂਦਾ।
ਜੇ ਆਪਾਂ ਸਾਈਕਲ ਲੈਣਾ ਤਾਂ ਸਾਈਕਲ ਵਾਲੇ ਪੈਸੇ ਲੱਗਣੇ ਆ, ਤੇ ਮੋਟਰਸਾਈਕਲ ਲੈਣਾ ਤਾਂ ਮੋਟਰਸਾਈਕਲ ਵਾਲੇ। ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਬਾਕੀ ਲਾਸਟ ਦੇ ਵਿੱਚ ਜਾਂਦੇ ਜਾਂਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।